rajveerjawanda ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਸ ਦੀ ਮੌਤ ਪਹੇਲੀ ਬਣੀ ਹੋਈ ਹੈ। ਕੋਈ ਸਾਜ਼ਿਸ਼ ਦੱਸ ਰਿਹਾ ਇਸ ਨੂੰ, ਕੋਈ ਇਸ ਨੂੰ ਇੱਕ ਦੁਰਘਟਨਾ ਦੱਸ ਰਿਹਾ। ਅਸਲ ਦੇ ਵਿੱਚ ਰਾਜਵੀਰ ਜਵੰਦੇ ਨੂੰ ਚਾਹੁਣ ਵਾਲੇ ਵੀ ਤੇ ਉਸਦੇ ਜਿਹੜੇ ਕਰੀਬੀ ਸਾਥੀ ਜਾਂ ਰਿਸ਼ਤੇਦਾਰ ਆ, ਸਾਰੇ ਹੀ ਸ਼ਸ਼ੋਪੰਜੇ ਦੇ ਵਿੱਚ ਪਏ ਹੋਏ ਆ ਕਿ ਆਖਰ ਭਾਣਾ ਕੀ ਵਰਤ ਗਿਆ ਰਾਜਵੀਰ ਜਵੰਦੇ ਦੇ ਨਾਲ। ਕਈ ਲੋਕ ਉਸਦੀ ਪਤਨੀ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਟਾਸ਼ਕ ਕਰ ਰਹੇ ਆ। ਸਾਰੀ ਕੀ ਗੱਲਬਾਤ ਹੈ, rajveerjawanda ਆਖਰ ਉਸ ਦੇ ਨਾਲ ਹੋਇਆ ਕੀ, ਵਿਸਤਾਰ ਸਹਿਤ ਦੱਸਦੇ ਆ, ਕਿਉਂਕਿ ਜਿਵੇਂ ਜਿਵੇਂ ਰਾਜਵੀਰ ਜਵੰਦੇ ਦੀ ਅੰਤਮ ਅਰਦਾਸ ਨੂੰ ਟਾਈਮ ਹੋ ਰਿਹਾ, ਪਰਿਵਾਰ ਹੋਸ਼ ਦੇ ਵਿੱਚ ਆ ਰਿਹਾ, ਕਿਉਂਕਿ ਜਦੋਂ ਇੱਕ ਵਾਰ ਬਹੁਤ ਵੱਡਾ ਕਹਿਰ ਪਰਿਵਾਰ ਉੱਤੇ ਢਹਿ ਗਿਆ ਸੀ ਤਾਂ ਪਰਿਵਾਰ ਕੁਝ ਸੋਚਣ ਦੀ ਜਿਹੜੀ ਉਹ ਸਥਿਤੀ ਦੇ ਵਿੱਚ ਹੀ ਨਹੀਂ ਸੀ। ਪਰਿਵਾਰ ਦੇ ਵਿੱਚ ਹੈ ਵੀ ਕੌਣ? ਇੱਕ ਬਜ਼ੁਰਗ ਦਾਦੀ ਆ ਤੇ ਬਿਰਧ ਮਾਂ ਤੇ ਬੱਚੇ ਛੋਟੇ ਤੇ ਧਰਮ ਪਤਨੀ, ਹੋਰ ਕੋਈ ਪੁਰਸ਼ ਜੀ ਪਰਿਵਾਰ ਦੇ ਵਿੱਚ ਨਹੀਂ, ਕਿਉਂਕਿ ਰਾਜਵੀਰ ਜਵੰਦੇ ਦੀ ਜਿਹੜੇ ਫਾਦਰ ਸਾਹਿਬ ਆ, ਉਹ 2 ਸਾਲ ਪਹਿਲਾਂ ਹੀ ਜਿਹੜਾ ਦੁਨੀਆ ਨੂੰ ਅਲਵਿਦਾ ਆਖ ਗਏ ਸੀ। ਇਸ ਕਰਕੇ ਪਰਿਵਾਰ ਦੇ ਵਿੱਚ ਕੋਈ ਪੁਰਸ਼ ਹੋਰ ਵਿਅਕਤੀ ਬਚਿਆ ਹੀ ਨਹੀਂ। ਰਾਜਵੀਰ ਜਵੰਦਾ ਹੀ ਸੀ ਜਿਹੜਾ ਪਰਿਵਾਰ ਦੇ ਲਈ ਰੋਜੀ ਰੋਟੀ ਕਮਾਉਂਦਾ ਸੀ ਤੇ ਆਪਣੇ ਬੱਚਿਆਂ ਦਾ, ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਪਰ ਜਦੋਂ ਅੰਤਮ ਅਰਦਾਸ ਦੇ ਵਿੱਚ ਰਾਜਵੀਰ ਜਵੰਦੇ ਦੀ ਜਿਹੜੀ ਭੈਣ ਆ, ਉਮਰ ਦੇ ਵਿੱਚ ਤਾਂ ਛੋਟੀ ਸੀ, ਪਰ ਉਹਨੇ ਜਦੋਂ ਅੰਤਮ ਅਰਦਾਸ ਹੋ ਰਹੀ ਸੀ ਰਾਜਵੀਰ ਜਵੰਦੇ ਦੀ, ਪੂਰਾ ਪਰਿਵਾਰ ਗਮ ਦੇ ਵਿੱਚ ਸੀ, ਟੁੱਟਿਆ ਹੋਇਆ ਸੀ ਤੇ ਜਿਹੜੇ ਲੋਕ ਦੂਰੋਂ ਨੇੜਿਓਂ ਅੰਤਮ ਅਰਦਾਸ ਦੇ ਵਿੱਚ ਪਹੁੰਚੇ ਸੀ, ਉਹਨੇ ਮਨ ਕਰੜਾ ਕਰਕੇ ਸਾਰਿਆਂ ਦਾ ਉੱਥੇ ਪਹੁੰਚਣ ਤੇ ਉਹਨਾਂ ਦਾ ਧੰਨਵਾਦ ਕੀਤਾ, ਕਿਉਂਕਿ ਲੋਕਾਂ ਨੇ ਬੜੀਆਂ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਲੋਕਾਂ ਨੇ ਬਹੁਤ ਮੰਨਤਾਂ ਜਿਹੜੀਆਂ ਮੰਨੀਆਂ ਸੀ ਕਿ ਪ੍ਰਮਾਤਮਾ ਰਾਜਵੀਰ ਜਵੰਦੇ ਨੂੰ ਤੰਦਰੁਸਤੀ ਬਖਸ਼ੀਂ। ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਕਰਕੇ ਜਵੰਦਾ ਹੁਣ ਦੁਨੀਆ ਤੇ ਤਾਂ ਨਹੀਂ ਰਿਹਾ, ਪਰ ਉਸਦੀ ਭੈਣ ਨੇ ਜਿਵੇਂ ਉੱਥੇ ਗੱਲਾਂ ਆਖੀਆਂ ਤੇ ਇੱਕ ਗੱਲ ਜਿਹੜੀ ਆਖੀ ਕਿ ਰਾਜਵੀਰ ਜਵੰਦਾ ਅਕਸਰ ਇਹ ਗੱਲ ਆਖਦਾ ਹੁੰਦਾ ਸੀ ਕਿ ਜੇਕਰ ਉਹ ਕਿਤੇ ਪਰਿਵਾਰ ਨੂੰ ਜਾਂ ਪਤਨੀ ਨੂੰ ਨਾ ਲੱਭੇ ਤਾਂ ਉਸ ਨੂੰ ਪਹਾੜਾਂ ਦੇ ਵਿੱਚ ਲੱਭਣ ਤੁਰ ਜਾਓ, ਹਮੇਸ਼ਾ ਤੁਹਾਨੂੰ ਉੱਥੇ ਮਿਲੂਗਾ। ਤੇ ਹੋਇਆ ਵੀ ਬਿਲਕੁਲ ਉਸੇ ਤਰ੍ਹਾਂ, ਜਵੰਦਾ ਪਹਾੜਾਂ ਦੇ ਵਿੱਚ ਕੁਝ ਕੁਆਲਿਟੀ ਟਾਈਮ ਬਤੀਤ ਕਰਨ ਗਿਆ, ਹਮੇਸ਼ਾ ਹਮੇਸ਼ਾ ਦੇ ਲਈ ਉੱਥੋਂ ਦਾ ਹੀ ਹੋ ਕੇ ਰਹਿ ਗਿਆ। ਉੱਥੇ ਹੀ ਜਿਹੜੀ ਉਹਨੇ ਆਖਰੀ ਜਿਹੜੇ ਸਾਹ ਲਏ, ਕਿਉਂਕਿ 27 ਸਤੰਬਰ ਨੂੰ ਉਹ ਮਨਹੂਸ ਦਿਨ ਸੀ ਜਦੋਂ rajveerjawanda ਉਸ ਦੀ ਦੁਰਘਟਨਾਗ੍ਰਸਤ ਉਸ ਦਾ ਮੋਟਰਸਾਈਕਲ ਹੋਇਆ ਸੀ ਤੇ ਉਸ ਤੋਂ ਬਾਅਦ rajveerjawanda Fortis ਹਸਪਤਾਲ ਦੇ ਵਿੱਚ ਵੀ ਰਿਹਾ, ਪਰ ਉੱਥੇ ਉਸ ਨੂੰ ਕੋਈ ਹੋਸ਼ ਹਵਾਸ ਨਹੀਂ ਸੀ। ਹੋਸ਼ ਹਵਾਸ ਉਸਦੀ ਉਹ ਦੁਰਘਟਨਾ ਵਾਲੀ ਜਗ੍ਹਾ ਤੇ ਹੀ ਚਲੀ ਗਈ ਸੀ। ਹਾਲਾਂਕਿ ਬਹੁਤ ਐਲੀਗੇਸ਼ਨ ਕਈ ਲੋਕਾਂ ਦੇ ਉੱਤੇ ਲੱਗੇ ਲਾਪਰਵਾਹੀ ਦੇ, ਹਸਪਤਾਲ ਦੇ ਉੱਤੇ ਵੀ ਜਿਹੜਾ ਨਜ਼ਦੀਕੀ ਸੀ ਉਸ ਦੇ ਉੱਤੇ ਵੀ ਲੱਗੇ ਕਿ ਉਸ ਹਸਪਤਾਲ ਦੇ ਲੋਕਾਂ ਨੇ ਜੇਕਰ ਰਾਜਵੀਰ ਜਵੰਦੇ ਨੂੰ ਮੁੱਢਲੀ ਸਹਾਇਤਾ ਦਿੱਤੀ ਹੁੰਦੀ ਤਾਂ ਸ਼ਾਇਦ ਅੱਜ rajveerjawanda ਇਸ ਦੁਨੀਆ ਤੇ ਹੁੰਦਾ। ਪਰਿਵਾਰ ਇਸ ਗੱਲ ਤੇ ਆ ਗਿਆ ਸੀ ਕਿ ਭਾਵੇਂ ਸਾਰੀ ਉਮਰ ਉਹ ਵੀਲ ਚੇਅਰ ਤੇ ਰਵੇ, ਪਰ ਆਪਣੇ ਧੀਆਂ ਪੁੱਤਾਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ ਮੌਜੂਦ ਰਵੇ, ਇੰਨਾ ਹੀ ਬਹੁਤ ਆ। ਪਰਿਵਾਰ ਇਸ ਗੱਲ ਨੂੰ ਵੀ ਪਰਮਾਤਮਾ ਨੂੰ ਆਖਦਾ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ। ਜਦੋਂ ਪਰਿਵਾਰ ਦੇ ਉੱਤੇ ਏਡੀ ਵੱਡੀ ਵਿਪਤਾ ਆਈ ਤਾਂ ਪਰਿਵਾਰ ਦੇ ਇੱਕ ਜੀਅ ਦੇ ਉੱਤੇ ਏਡੇ ਵੱਡੇ ਆਰੋਪ ਜਿਹੜੇ ਲਾਉਣ ਲੱਗ ਜਾਣ ਲੋਕ, ਉਹ ਵੀ ਧਰਮ ਪਤਨੀ ਤੇ ਤੇ ਪਰਿਵਾਰ ਦੇ ਉੱਤੇ ਕੀ ਬੀਤਦੀ ਹੋਊਗੀ ਤੁਸੀਂ ਸਮਝ ਸਕਦੇ ਹੋ। rajveerjawanda ਆਪਣੀ ਧਰਮ ਪਤਨੀ ਦੇ ਨਾਲ ਉਸਦਾ ਬੜਾ ਨਿੱਘਾ ਰਿਸ਼ਤਾ ਸੀ, ਪਰ ਜਦੋਂ ਉਸ ਦੁਨੀਆ ਤੋਂ ਗਿਆ ਤੇ ਉਸਦੀ ਧਰਮ ਪਤਨੀ ਦੇ ਉੱਤੇ ਕਈ ਸੋਸ਼ਲ ਮੀਡੀਆ ਦੇ ਉੱਤੇ ਕਈ ਲੋਕਾਂ ਨੇ ਕਟਾਕਸ਼ ਕੀਤੇ। ਕੀ ਕਟਾਕਸ਼ ਕੀਤੇ ਕਿ ਉਸਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਸਿਰ ਦੇ ਉੱਤੇ ਚਿੱਟੀ ਚੁੰਨੀ ਕਿਉਂ ਨਹੀਂ ਲਈ, ਉਹਨੇ ਪਰਸ ਕਿਉਂ ਪਾਇਆ। ਸ਼ਾਇਦ ਉਹ ਲੋਕਾਂ ਨੂੰ ਇਹ ਗੱਲ ਦੀ ਸਮਝ ਨਹੀਂ ਕਿ ਜਦੋਂ ਕਿਸੇ ਪਰਿਵਾਰ ਦੇ ਉੱਤੇ ਏਡੀ ਵੱਡੀ ਆਫਤ ਆ ਜਾਂਦੀ ਆ ਤੇ ਲੋਕਾਂ ਨੂੰ ਸੂਟਾਂ ਦੇ ਰੰਗ ਨਹੀਂ ਸੁੱਝਦੇ। ਉਹਨਾਂ ਨੇ ਵਿਖਾਵਾ ਨਹੀਂ ਕਰਨਾ ਹੁੰਦਾ ਕਿ ਚਿੱਟਾ ਸੂਟ ਪਾ ਕੇ ਮੈਂ ਲੋਕਾਂ ਦੀ ਜਿਹੜੀ ਸਿੰਪਥੀ ਲਵਾਂ। ਉਸ ਕੁੜੀ ਦੇ ਲਈ ਤਾਂ ਉਹ ਮਨਹੂਸ ਦਿਨ ਸੀ ਉਹਦਾ, ਆਪਾਂ ਸਮਝ ਸਕਦੇ ਹਾਂ ਜਦੋਂ ਐਡੀ ਵੱਡੀ ਜਿਹੜੀ ਪਰਿਵਾਰ ਦੇ ਉੱਤੇ ਕਹਿਰ ਹੋ ਜੇ ਤੇ ਫੇਰ ਸੂਟਾਂ ਦੇ ਰੰਗ ਸੁੱਝਣਗੇ। ਇਹ ਗੱਲ ਉਹਨਾਂ ਲੋਕਾਂ ਨੂੰ ਵੀ ਸਮਝਣੀ ਚਾਹੀਦੀ ਹੈ ਜਿਹੜੇ ਲੋਕ ਇਹ ਗੱਲਾਂ ਸੋਸ਼ਲ ਮੀਡੀਆ ਦੇ ਉੱਤੇ ਬੈਠ ਕੇ ਕਰ ਰਹੇ ਆ।
ਕਿ ਇਹ ਵਿਪਤਾ ਜਿਹੜੀ ਆ, ਇਹ ਕਿਸੇ ਦੇ ਉੱਤੇ ਵੀ ਪੈ ਸਕਦੀ ਆ। ਪਰਮਾਤਮਾ ਇਹ ਮਾੜਾ ਸਮਾਂ ਕਿਸੇ ਦੇ ਉੱਤੇ ਵੀ ਲਿਆ ਸਕਦਾ, ਕਿਉਂਕਿ ਜੰਮਣਾ ਤੇ ਮਰਨਾ ਇੱਕ ਕੁਦਰਤ ਦੀ ਪ੍ਰਕਿਰਿਆ ਤੇ ਹਰ ਘਰ ਦੇ ਵਿੱਚ ਇਹ ਹੁੰਦੀ ਆ। ਉਹਨਾਂ ਨੂੰ ਆਪਦੇ ਆਪ ਨੂੰ ਉੱਥੇ ਰੱਖ ਕੇ ਇਹ ਚੀਜ਼ ਸੋਚਣੀ ਚਾਹੀਦੀ ਸੀ ਕਿ ਉਸ ਕੁੜੀ ਦੇ ਉੱਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਉਹਨਾਂ ਨੂੰ 100 ਵਾਰ ਸੋਚਣਾ ਚਾਹੀਦਾ ਸੀ। ਪਰ ਇਹ ਹਲਕੀ ਮਾਨਸਿਕਤਾ ਦੇ ਲੋਕ ਹੁੰਦੇ ਆ, ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਉਹ ਬੋਲ ਕੀ ਰਹੇ ਆ। ਫਰਸਟ੍ਰੇਸ਼ਨ ਕੱਢਣ ਦੇ ਲਈ ਉਹ ਸੋਸ਼ਲ ਮੀਡੀਆ ਤੇ ਆਉਂਦੇ ਆ ਤੇ ਉਹ ਆਪਣਾ ਕਮੈਂਟ ਕਰਕੇ ਲੋਕ ਦੂਜਿਆਂ ਦਾ ਜਿਹੜਾ ਮਨ ਦੁਖੀ ਕਰਕੇ ਤੁਰ ਜਾਂਦੇ ਆ। ਪਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਉਹਨਾਂ ਦੀ ਕਹੀ ਗਈ ਗੱਲ ਕਿਸੇ ਦੇ ਉੱਤੇ ਕਿੰਨਾ ਅਸਰ ਪਾਵੇਗੀ। ਸੋ ਉਹਨਾਂ ਲੋਕਾਂ ਨੂੰ ਬੇਨਤੀ ਆ ਕਿ ਧਿਆਨ ਨਾਲ ਬੋਲਿਆ ਜਾਵੇ ਕਿਸੇ ਦੇ ਉੱਤੇ।